ਰਾਮਗੜ੍ਹੀਆ ਸਿੱਖ ਬਰਾਦਰੀ ਵੱਲੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦਾ ਪੁਤਲਾ ਫੂਕਿਆ ਗਿਆ। ਦੱਸ ਦਈਏ ਕਿ ਪੰਜਾਬ ਸਮੇਤ ਭਾਰਤ ਦੇਸ਼ ਦੇ ਅੰਦਰ ਦਿਨ ਬ ਦਿਨ ਸਿਆਸਤ ਵੱਧਦੀ ਜਾ ਰਹੀ ਹੈ ਤੇ ਸਿਆਸਤ ਗਿਰਾਵਟ ਚ ਆ ਰਹੀ ਹੈ, ਚਿੰਤਾ ਦਾ ਵਿਸ਼ਾ ਬਣ ਚੁੱਕੀ ਹੈ। ਬੀਤੇ ਦਿਨ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਇੱਕ ਸਟੇਜ ਤੋਂ ਰਾਮਗੜ੍ਹੀਆ ਸਿੱਖ ਬਰਾਦਰੀ ਪ੍ਰਤੀ ਬੋਲੀ ਗਈ ਭੱਦੀ ਸ਼ਬਦਾਵਲੀ ਦੇ ਵਿਰੋਧ ਵਿੱਚ ਵਿਧਾਨ ਸਭਾ ਹਲਕਾ ਜੰਡਿਆਲਾ ਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਵਿੱਚ ਪੈਂਦੇ ਪਿੰਡ ਤਾਰਾਗੜ੍ਹ ਵਿਖੇ ਰਾਮਗੜ੍ਹੀਆ ਸਿੱਖ ਬਰਾਦਰੀ ਵੱਲੋਂ ਲਾਲਜੀਤ ਸਿੰਘ ਭੁੱਲਰ ਦਾ ਫੁ- ਪੁਤਲਾ ਫੂਕਿਆ ਗਿਆ ਅਤੇ ਮੁਰਦਾਬਾਦ ਦੇ ਨਾਅਰੇ ਲਗਾਏ ਗਏ। ਇਸ ਮੌਕੇ ਪਿੰਡ ਤਾਰਾਗੜ੍ਹ ਦੇ ਰਾਮਗੜ੍ਹੀਆ ਬਰਾਦਰੀ ਦੇ ਲੋਕਾਂ ਨੇ ਕਿਹਾ ਕਿ ਸਾਡੇ ਅੱਜ ਦੇ ਇਸ ਪੁਤਲਾ ਸਾੜਨ ਦਾ ਸਿਆਸਤ ਨਾਲ ਕੋਈ ਸੰਬੰਧ ਨਹੀਂ ਹੈ, ਅਸੀਂ ਇਸ ਗੱਲ ਦਾ ਵਿਰੋਧ ਕਰਨ ਲਈ ਇਹ ਪੁਤਲਾ ਫੂਕਿਆ ਹੈ। ਆਮ ਆਦਮੀ ਪਾਰਟੀ ਦੇ ਮੰਤਰੀ ਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਜੋ ਸਾਡੀ ਰਾਮਗੜ੍ਹੀਆ ਬਰਾਦਰੀ ਪ੍ਰਤੀ ਅਪਸ਼ਬਦ ਬੋਲ ਕੇ ਸਾਡੀ ਬਰਾਦਰੀ ਦਾ ਅਪਮਾਨ ਕੀਤਾ ਹੈ, ਇਹ ਅਸੀਂ ਉਸ ਦੇ ਵਿਰੁੱਧ ਵਿੱਚ ਕਰ ਰਹੇ ਹਾਂ। ਉਹਨਾਂ ਨੇ ਕਿਹਾ ਕਿ ਸ਼ਾਇਦ ਲਾਲਜੀਤ ਸਿੰਘ ਭੁੱਲਰ ਨੂੰ ਇਹ ਨਹੀਂ ਪਤਾ ਕਿ ਸਾਡੀ ਬਰਾਦਰੀ ਮਹਾਨ ਜਰਨੈਲ ਜੱਸਾ ਸਿੰਘ ਰਾਮਗੜ੍ਹੀਆ ਦੀ ਬਹਾਦਰੀ ਹੈ, ਇਸ ਦੇ ਹੱਕ ਬਣਦਾ ਹੈ ਸਾਡੀ ਬਰਾਦਰੀ ਪ੍ਰਤੀ ਘਟੀਆ ਸ਼ਬਦਾਵਲੀ ਵਰਤਣ ਤਾਂ ਨਹੀਂ। ਉਹਨਾਂ ਨੇ ਕਿਹਾ ਹੈ ਕਿ ਅਸੀਂ ਉਸ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਕਿਸੇ ਵੀ ਬਰਾਦਰੀ ਖਿਲਾਫ ਅਪਜਨਕ ਸ਼ਬਦਾਵਲੀ ਵਰਤਣਾ ਤੁਹਾਨੂੰ ਕੋਈ ਹੱਕ ਨਹੀਂ ਹੈ। ਜੰਡਿਆਲਾ
ਖਾਲਸਾ, ਵਾਹਿਗੁਰੂ ਫਤਿਹ। ਇਹ ਕਿਸੇ ਵੀ ਬਰਾਦਰੀ ਬਾਰੇ ਅਪਸ਼ਬਦ ਬੋਲਣਾ ਬਹੁਤ ਹੀ ਮਾੜੀ ਗੱਲ, ਭਾਵੇਂ ਕੋਈ ਵੀ ਬਰਾਦਰੀ ਹੋਵੇ। ਅਸੀਂ ਉਸ ਅੰਸ਼ ਵੰਸ਼ ਵਿੱਚੋਂ ਹਾਂ ਜਿਹੜਾ ਜੱਸਾ ਸਿੰਘ ਰਾਮਗੜ੍ਹੀਆ ਦਿੱਲੀ ਫਤਿਹ ਕਰਕੇ ਆਏ ਸੀ। ਉਹਨਾਂ ਦੀ ਅਜੇ ਵੀ ਸੁਸ਼ੋਭਿਤ ਤਸਵੀਰ ਦਰਬਾਰ ਵਿੱਚ, ਦਰਬਾਰ ਸਾਹਿਬ ਸੁਸ਼ੋਭਿਤ ਕੀਤੀ ਹੋਈ ਹੈ। ਤੇ ਬਹੁਤੀਆਂ ਗੱਲਾਂ ਨਾ ਕਹਿੰਦੇ, ਹਰ ਮੰਤਰੀ ਸੰਤਰੀ ਕੋਈ ਵੀ ਕਿਸੇ ਵੀ ਲੈਵਲ ਤੇ ਹੋਵੇ, ਕਿਸੇ ਵੀ ਬਰਾਦਰੀ ਬਾਰੇ ਵੱਧ ਘੱਟ ਬੋਲਣ ਦੀ ਕਿਰਪਾਲਤਾ ਨਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਜਿੱਤੇ ਸਾਡੀ ਉੱਤੇ ਪੰਜਾਬ ਲੈਵਲ ਤੇ ਵੀ ਗੱਲ ਹੋਈ ਕੱਲ ਹਰਜੀਤ ਸਿੰਘ ਦੇ ਨਾਲ, ਤੇ ਉਹਨਾਂ ਨੇ ਸਾਡੇ ਨਾਲ ਸਤਾਰਾਂ ਤਰੀਕ ਦੀ ਮੀਟਿੰਗ ਰੱਖੀ ਆ, ਤੇ ਜਿਹਦੇ ਵਿੱਚ ਅਸਾਂ ਹੋਰ ਵੀ ਫੈਸਲੇ ਲਏ ਜਾਣਗੇ ਵੀ ਅੱਗੇ ਤੋਂ ਕੀ ਕੀਤਾ ਜਾਵੇ, ਵੀ ਜੇ ਕੋਈ ਇਦਾਂ ਦਾ ਬੰਦਾ ਕੋਈ ਗਲਤ ਤਰੀਕੇ ਨਾਲ ਜਿਹੜਾ ਨਾ ਸਾਨੂੰ ਪੇਸ਼ ਕਰਦਾ ਵਾ, ਫਿਰ ਉਹਦੇ ਲਈ ਸਾਡਾ ਤਰੀਕਾ ਵੱਖਰਾ ਹੋਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜੋ ਅੱਜ ਪੁਤਲਾ ਫੂਕਿਆ ਗਿਆ ਜੀ, ਕਿਹੜੇ ਸਬੰਧ ਵਿੱਚ ਅੱਜ ਜੋ ਅਹ, ਇੱਥੇ ਪਿੰਡ ਤਾਰਾਗੜ੍ਹ ਤਲਾਵਾਂ ਵਿਖੇ?
ਇਹਨੇ ਜੀ ਸਾਡੀ ਬਰਾਦਰੀ ਦੀ ਨਾਰਾਜ਼ਗੀ ਕੀਤੀ ਆ।
ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਵੀਡੀਓ ਆ ਕਿਸੇ ਸਿਆਸਤ ਨਾਲ ਨਾ ਜੋੜੀ ਜਾਵੇ। ਇਹ ਸਾਡੀ ਬਰਾਦਰੀ ਇਕੱਠੀ ਹੋਈ ਆ, ਜਿਹੜੀ ਲਾਲਜੀਤ ਭੁੱਲਰ ਨੇ ਬਹੁਤ ਹੀ ਮੰਦਭਾਗੀ ਗੱਲ ਕਹੀ ਆ ਵੀ ਰਾਮਗੜੀਆ ਨੂੰ, ਤੇ ਉਹਦੇ ਖੇ- ਉਹਦੇ ਸਬੰਧ ਦੇ ਵਿੱਚ ਜਿਹੜੀ ਵੀਡੀਓ ਬਣੀ ਆ, ਤੇ ਸਾਡੀ ਬਰਾਦਰੀ ਜਿਹੜੀ ਆ ਮਹਾਰਾਜ ਜੱਸਾ ਸਿੰਘ ਰਾਮਗੜੀਆ ਜਿਹੜੇ ਵੱਡੇ ਜਰਨੈਲ ਹੋਏ ਉਹਨਾਂ ਦੇ ਵਿੱਚੋਂ ਆ, ਤੇ ਇਹਦਾ ਕੀ ਮਤਲਬ ਬਣਦਾ ਵੀ ਇਹਨਾਂ ਨੂੰ ਗੁੱਲੀ ਘੱਟ ਕਹਿਣ ਵਾਲਾ ਜਾਂ ਗਲਤ ਸ਼ਬਦ ਵਰਤਣ ਵਾਲਾ। ਇਹਨੂੰ ਇਹ ਦੱਸ ਦੇਣਾ ਚਾਹੁੰਦੇ ਆ ਵੀ ਜਦੋਂ ਗੁੱਲੀ ਘੱਟ ਮੰਜੀ ਠੋਕਦੇ ਆ ਨਾ, ਤੇ ਇਦਾਂ ਦੀ ਮੰਜੀ ਠੋਕਦੇ ਆ ਵੀ ਚੇਤਾ ਨਹੀਂ ਭੁੱਲਦਾ ਕਿਸੇ ਨੂੰ। ਤੇ ਸਾਡੀ ਉਹਦੇ ਅੱਗੇ ਬੇਨਤੀ ਆ ਵੀ ਅੱਗੇ ਤੋਂ ਇਹਦੇ ਅੱਗੇ ਨਹੀਂ, ਕਿਸੇ ਦੇ ਅੱਗੇ ਵੀ, ਵੀ ਅੱਗੇ ਤੋਂ ਇਦਾਂ ਦੀ ਜਿਹੜੀ ਨਾ ਕਿਸੇ ਬਰਾਦਰੀ ਨੂੰ ਗੱਲ ਕਰਕੇ ਕਹਿਣ ਦਾ ਕਿਸੇ ਦਾ ਕੋਈ ਮਤਲਬ ਨਹੀਂ ਬਣਦਾ। ਕੋਈ ਗਲਤ ਤਰੀਕੇ ਨਾਲ ਇਹਦੀਆਂ ਜਿਹੜੀਆਂ ਰੋਟੀਆਂ ਜਿਹੜੀਆਂ ਸੇਕੀਆਂ ਜਾਣ, ਉਹ ਨਾ ਸੇਕੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।